ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਮੂਲੀ ਤੇ ਟਮਾਟਰ ਦੀ ਹਾਜ਼ਮੇਦਾਰ ਚਟਨੀ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਜਦੋਂ ਕਦੇ ਤੁਹਾਡਾ ਸਬਜ਼ੀ ਖਾਣ ਦਾ ਮਨ ਨਾ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਇਹ ਵਾਲੀ ਚਟਨੀ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਗੈਸ ਤੇ ਇੱਕ ਪੈਨ ਰੱਖਾਂਗੇ, ਇੱਕ ਚਮਚ ਇਹਦੇ ਵਿੱਚ ਤੇਲ ਦਾ ਪਾਵਾਂਗੇ ਤੇ ਇਹਦੇ ਲਈ ਮੈਂ ਟਮਾਟਰ ਲਿਆ ਸੀ। ਮੇਰੇ ਕੋਲ ਵੱਡੇ ਸਾਈਜ਼ ਦਾ ਟਮਾਟਰ ਸੀ, ਇਸ ਕਰਕੇ ਮੈਂ ਇਹਦੇ ਛੋਟੇ ਪੀਸ ਕੱਟ ਕਰਕੇ ਲਏ ਆ। ਜੇ ਤੁਹਾਡੇ ਕੋਲ ਵੱਡਾ ਟਮਾਟਰ ਨਹੀਂ ਹੈਗਾ ਤਾਂ ਤੁਸੀਂ ਦੋ ਜਾਂ ਤਿੰਨ ਟਮਾਟਰ ਛੋਟੇ ਪੀਸ ਦੇ ਵੀ ਲੈ ਸਕਦੇ ਹੋ, ਉਹਨਾਂ ਦੇ ਦੋ ਦੋ ਪੀਸ ਕਟਿੰਗ ਕਰਕੇ ਤੁਸੀਂ ਲੈ ਸਕਦੇ ਹੋ। ਦੋ ਤੋਂ ਤਿੰਨ ਲਸਣ ਦੀਆਂ ਕਲੀਆਂ ਲਵਾਂਗੇ, ਦੋ ਹਰੀਆਂ ਮਿਰਚਾਂ ਲਵਾਂਗੇ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਲੂਣ ਦਾ। ਲੂਣ ਪਾਉਣ ਨਾਲ ਜਿਹੜੇ ਟਮਾਟਰ ਜਲ ਚੰਗੀ ਤਰ੍ਹਾਂ ਗਲ ਜਾਂਦੇ ਆ, ਚੰਗੀ ਤਰ੍ਹਾਂ ਇਹ ਜਲਦੀ ਵੀ ਜਿਹੜੇ ਪੱਕਣੇ ਸ਼ੁਰੂ ਹੋ ਜਾਂਦੇ ਆ। ਇਹਨਾਂ ਨੂੰ ਪੰਜ ਤੋਂ ਛੇ ਮਿੰਟ ਲਈ ਅਸੀਂ ਢੱਕ ਕੇ ਪਕਾ ਲਵਾਂਗੇ ਬਿਲਕੁਲ ਸਲੋ ਗੈਸ 'ਤੇ। ਜਦੋਂ ਤੱਕ ਇਹ ਆਪਣੇ ਟਮਾਟਰ ਬਿਲਕੁਲ ਚੰਗੀ ਤਰ੍ਹਾਂ ਮੈਸ਼ ਨਾ ਹੋ ਜਾਣ, ਉਦੋਂ ਤੱਕ ਇਹਨਾਂ ਨੂੰ ਅਸੀਂ ਪਕਾ ਲਾਂਗੇ। ਪੰਜ ਛੇ ਮਿੰਟ ਹੋ ਗਏ ਸੀ ਇਹਨਾਂ ਨੂੰ ਰੱਖਿਆ ਨੂੰ। ਦੇਖੋ ਤੁਸੀਂ, ਇਹਨਾਂ ਦਾ ਛਿਲਕਾ ਅਲੱਗ ਹੋਣਾ ਸ਼ੁਰੂ ਹੋ ਗਿਆ। ਇਹਦਾ ਛਿਲਕਾ ਉਤਾਰ ਲਾਂਗੇ। ਇਹ ਚਟਨੀ ਵਿੱਚ ਸਵਾਦ ਨਹੀਂ ਲੱਗਦਾ, ਇਸ ਕਰਕੇ ਇਹਨਾਂ ਨੂੰ ਅਸੀਂ ਪਹਿਲਾਂ ਹੀ ਉਤਾਰ ਲਾਂਗੇ ਤੇ ਗੈਸ ਦੀ ਫਲੇਮ ਇਸ ਟਾਈਮ ਬੰਦ ਕਰ ਦਾਂਗੇ। ਟਮਾਟਰਾਂ ਨੂੰ ਇਸ ਤਰੀਕੇ ਨਾਲ ਮੈਸ਼ ਕਰ ਲਾਂਗੇ ਤੇ ਨਾਲ ਹੀ ਲਸਣ ਦੀਆਂ ਕਲੀਆਂ ਸੀ ਬਿਲਕੁਲ ਸੌਫਟ ਹੋ ਚੁੱਕੀਆਂ ਨੇ। ਮਿਰਚਾਂ ਤੇ ਲਸਣ ਦੀਆਂ ਕਲੀਆਂ, ਟਮਾਟਰ ਸਾਰੇ ਸੌਫਟ ਹੋ ਚੁੱਕੇ ਨੇ। ਇਸ ਤਰੀਕੇ ਨਾਲ ਫੋਕ ਦੀ ਹੈਲਪ ਨਾਲ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਆ। ਇਹ ਚਟਨੀ ਅਸੀਂ ਕੋਈ ਮਿਕਸੀ ਵਿੱਚ ਨੂੰ ਜਾਂ ਚੋਪਰ ਵਿੱਚ ਨੂੰ ਬਣਾ ਕੇ ਤਿਆਰ ਨਹੀਂ ਕਰਾਂਗੇ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹਨੂੰ ਠੰਡਾ ਹੋਣ ਰੱਖ ਦਾਂਗੇ, ਉਦੋਂ ਤੱਕ ਅਸੀਂ ਹੋਰ ਤਿਆਰੀ ਕਰਦੇ ਹਾਂ। ਇੱਥੇ ਮੈਂ ਇੱਕ ਮੂਲੀ ਲਈ ਸੀ ਬਰੀਕ ਕਟਿੰਗ ਕੀਤੀ ਹੋਈ, ਇੱਕ ਪਿਆਜ਼ ਤੇ ਹਰਾ ਧਨੀਆ ਤੇ ਇੱਕ ਇੰਚ ਅਦਰਕ ਦਾ ਟੁਕੜਾ ਨੂੰ ਬਰੀਕ ਬਰੀਕ ਕਟਿੰਗ ਕਰਕੇ ਲੈਣਾ ਸੀ ਇਹਨਾਂ ਨੂੰ। ਤੁਸੀਂ ਇੱਥੇ ਪੁਦੀਨਾ ਤਾਂ ਹਰੀ ਲੈ ਵੀ ਲੈ ਸਕਦੇ ਹੋ ਕਟਿੰਗ ਕਰਕੇ ਤੇ ਮੂਲੀ ਦੇ ਪੱਤਿਆਂ ਨੂੰ ਵੀ ਕਟਿੰਗ ਕਰਕੇ ਇਹਦੇ ਵਿੱਚ ਪਾ ਸਕਦੇ ਹੋ। ਉਹਦੇ ਨਾਲ ਵੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਜਿਹੜੀ ਚਟਨੀ ਬਣ ਕੇ ਤਿਆਰ ਹੁੰਦੀ ਹੈ। ਟਮਾਟਰ ਬਿਲਕੁਲ ਦੇਖੋ ਠੰਡੇ ਹੋ ਚੁੱਕੇ ਸੀ। ਜਦੋਂ ਠੰਡੇ ਹੋ ਜਾਣ ਟਮਾਟਰ, ਉਹ ਤੋਂ ਬਾਅਦ ਇਹ ਸਾਰਾ ਸਮਾਨ ਇਹਦੇ ਵਿੱਚ ਐਡ ਕਰ ਦਾਂਗੇ ਅਸੀਂ ਤੇ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਚਮਚ ਦਾ ਚੌਥਾ ਹਿੱਸਾ ਕਾਲਾ ਨਮਕ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਅਸੀਂ ਧਨੀਆ ਪਾਊਡਰ ਦਾ, ਚੌਥਾ ਹਿੱਸਾ ਹੀ ਪਾਵਾਂਗੇ ਅਸੀਂ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲਾਲ ਮਿਰਚ ਜਿਹੜੀ ਘੱਟ ਵੱਧ ਕਰ ਸਕਦੇ ਹੋ, ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਇੱਕ ਨਿੰਬੂ ਦਾ ਰਸ ਲਿਆ ਸੀਗਾ ਅਸੀਂ, ਇੱਕ ਚਮਚ ਹੀ ਪਾਣਾ ਸੀ ਨਿੰਬੂ ਦਾ ਰਸ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਦੇਖੋ ਇਸ ਇਹਨੂੰ ਅਸੀਂ ਨਾ ਹੀ ਕੁੰਡੀ ਸੋਟੇ ਵਿੱਚ ਬਣਾ ਕੇ ਤਿਆਰ ਕਰਾਂਗੇ, ਨਾ ਹੀ ਮਿਕਸੀ ਵਿੱਚ ਨੂੰ ਤੇ ਨਾ ਹੀ ਚੋਪਰ ਵਿੱਚ ਨੂੰ। ਇਸ ਤਰੀਕੇ ਨਾਲ ਅਸੀਂ ਸਾਰਾ ਸਮਾਨ ਬਰੀਕ ਬਰੀਕ ਕਟਿੰਗ ਕਰਕੇ ਫਿਰ ਅਸੀਂ ਟਮਾਟਰਾਂ ਵਿੱਚ ਮਿਕਸ ਕਰ ਦੇਣਾ। ਇਸ ਤਰੀਕੇ ਨਾਲ ਜੇ ਚਟਣੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ।
ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਚਟਨੀ ਬਣ ਕੇ ਤਿਆਰ ਹੋਊਗੀ। ਜਦੋਂ ਕਦੇ ਸਬਜ਼ੀ ਖਾਣ ਦਾ ਮਨ ਨਾ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਚਟਨੀ ਬਣਾ ਕੇ ਖਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਤੇ ਹਾਜ਼ਮੇਦਾਰ ਬਣ ਕੇ ਤਿਆਰ ਹੋਊਗੀ। ਇਹਨੂੰ ਅਸੀਂ ਹੁਣ ਸਰਵ ਕਰ ਲਾਂਗੇ। ਤੁਸੀਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਸਰਵ ਕਰ ਸਕਦੇ ਹੋ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।